ਦੇ ਦਰਵੇਸ਼ ਅਨੁਸਾਰਾ ਰੱਬ ਦਾ ਹੁੰਦਾ ਹੈ ਜੀ ਉਹ ਕਿਸੇ ਬੰਦੇ ਦੇ ਸਾਰੇ ਗੁਰੂ ਜਿਹੜਾ ਹੁਣ ਦੇਖੋ ਪ੍ਰਿਥੀ ਚੰਦ ਸਹਾਰਾ ਲੈਂਦਾ ਸੁਲੀ ਖਾਨ ਦਾ ਗੁਰੂ ਅਰਜੁਨ ਦੇਵ ਤੇ ਨਹੀਂ ਲਿਆ ਨਾ ਸੁਲੀ ਕੋਲ ਪ੍ਰਿਥੀ ਘਾਤਨ ਪਤਾ ਸ਼ਬਦ ਗੁਰੂ ਗੋਬਿੰਦ ਸਿੰਘ ਜੀ ਉਹ ਜਾਣਦਾ ਵੀ ਆਪਣੇ ਗੁਰੂ ਸੱਕੇ ਭਰਾ ਨੂੰ ਮਰਵਾਣ ਲਈ ਆਪਣੇ ਭਤੀਜੇ ਨੂੰ ਮਰਵਾਣ ਲਈ ਸਤਿਗੁਰੂ ਗੁਰੂ ਅਰਜੁਨ ਦੇਵ ਗੁਰੂ ਹਰਗੋਬਿੰਦ ਸਾਹਿਬ ਹੁਣ ਦੇਖੋ ਇਹ ਸ਼ਬਦ ਸਾਰੇ ਸੁਣਾਨੇ ਵੀ ਹੈ ਤੇ ਗੁਰੂ ਅਰਜੁਨ ਸਾਹਿਬ ਦੇ ਸਾਹਮਣੇ ਸਿੱਖਾਂ ਨੇ ਖਿਮਾ ਕਰਿਓ ਇਹ ਦੋ ਤਿੰਨ ਉਹਨਾਂ ਨੇ مشਵਰੇ ਰੱਖੇ ਮਤਾ ਦਰਤ ਹੁੰਦਾ ਸਲਾਹ ਦੇ ਦੀ ਸ਼ਬਦਾਂ ਨੂੰ ਸਭ ਨੂੰ ਪਤਾ ਹੈ ਪ੍ਰਥਮੇ ਮਤਾ ਜੇ ਪਤਰੀ ਚ ਲਾਵੋ ਸੁਲੀ ਕਾ ਚੜ ਕੇ ਆ ਰਿਹਾ ਤੇ ਇਹ ਸਲਾਹ ਦਿੱਤੀ ਗਈ ਵੀ ਇੱਕ ਕੰਮ ਕਰੋ ਗੁਰੂ ਅਰਜੁਨ ਦੇਵ ਦੀ ਚਿੱਠੀ ਲਿਖ ਦਿਓ ਤੇ ਸੁਲੀ ਨੂੰ ਕਹਿ ਦਿੱਤਾ ਜਾਏ ਦੀ ਸਾਡਾ ਤੇਰਾ ਕੋਈ ਝਗੜਾ ਨਹੀਂ ਸਤਗੁਰੂ ਕਹਿੰਦੇ ਨਾ ਕੋਈ ਸੁਲਾ ਵਾਲਾ ਕੰਮ ਨਹੀਂ ਇਹ ਜਿੱਦ ਨਹੀਂ ਇਹ ਅਸਲ ਚ ਵੀ ਇਹ ਕਟਨਾਵਾ ਸਾਰੀਆਂ ਸਾਨੂੰ ਇਤਿਹਾਸ ਸਿਰਜ ਕੇ ਦੱਸ ਰਹੇ ਸਨ ਇਹ ਕੁਝ ਵਰਤਾਰੇ ਵਰਤਦੇ ਆ ਕਹਿੰਦੇ ਨਾ ਚਿੱਠੀ ਨਹੀਂ ਲਿਖੜੀ ਉਹਨੂੰ ਕਹਿੰਦੇ ਜੇ ਚਿੱਠੀ ਨਹੀਂ ਲਿਖਣੀ ਫਿਰ ਦੋ ਆਦਮੀ ਭੇਜ ਦਿਓ ਉਹਦੇ ਨਾਲ ਗੱਲਬਾਤ ਕਰ ਲੈਣ ਮਹਾਰਾਜ ਕਹਿੰ ਲੱਗੇ ਨਾ ਫਿਰ ਕਹਿੰਦੇ ਕੀ ਸੋਚਿਆ ਜੇ ਸਤਿਗੁਰੂ ਕਹਿੰਦੇ ਉਹਨੂੰ ਸੁਲੀ ਦਾ ਪ੍ਰੋਥਾ ਹੈ ਮੈਨੂੰ ਸੁਲੀ ਨੂੰ ਪੈਦਾ ਕਰਨ ਵਾਲੇ ਰੱਬ ਦਾ ਭਰੋਸਾ ਮੋਦੀ ਸਹਾਰੇ ਜੀਣਾ ਪਿਆ। ਪ੍ਰਥਮੇ ਮਤਾ ਜੇ ਪਤਰੀ ਚਲਾਵਾਂ ਦੁਤੀਏ ਮਤਾ ਦੋ ਮਾਨਕ ਪਹੁੰਚਾਉ ਤੇ ਮੈਂ ਆਪ ਨੂੰ ਵਿੱਚੋਂ ਕਥਾ ਦੀ ਬੇਨਤੀ ਕਰਨੀ ਹੈ ਗੁਰਬਾਣੀ ਦਾ ਅਭਿਆਸ ਸਾਰੇ ਕਰਿਆ ਕਰੂੰ। ਇਹ ਆਪਾਂ ਸਾਰੇ ਕਰੀਏ ਕਿਉਂਕਿ ਬੀਬੀਓ ਪੈਨੋ ਜਦੋਂ ਗੁਰਬਾਣੀ ਦੀ ਕਥਾ ਹੁੰਦੀ ਮੈਂ ਕੱਲ ਵੀ ਕਿਹਾ ਜੇ ਗੁਰਬਾਣੀ ਦਾ ਪਾਠ ਕੀਤਾ ਤੇ ਕਥਾ ਦਾ ਸਵਾਦ ਵੱਖਰਾ ਆਉਣਾ ਹੈ ਜੇ ਗੁਰਬਾਣੀ ਦਾ ਅਭਿਆਸ ਨਹੀਂ ਕੀਤਾ ਨਾ ਜਿੰਨੀ ਮਰਜ਼ੀ ਢੂੰਗੀ ਗੱਲ ਕਰ ਜੋ ਸਿਰ ਦੇ ਉੱਤੋਂ ਨਿਕਲ ਜਾਣੀ ਹੈ ਇਸ ਤਰ੍ਹਾਂ ਹੀ ਹੈ ਨਾ ਜੀ ਬੱਚੇ ਪੜਦੇ ਮੈਂ ਕੱਲ ਸ਼ਹਿਰ ਦਿੱਤੀ ਕਿਹਾ ਸੀ ਉਹਨਾਂ ਕੋਲ ਸਿਲੇਬਸ ਹੈ ਆਪਣੇ ਕੋਲ ਤੇ ਕੁਝ ਵੀ ਨਹੀਂ ਜੀ ਕੋਈ ਕੋਈ ਸਕੂਲ ਦੀ ਤਰ੍ਹਾਂ ਵੀ ਨਹੀਂ ਗੁਰਦੁਆਰਾ ਚੱਲਦਾ ਪਿਆ ਕੋ ਜੇ ਆਪਾਂ ਗੁਰਦੁਆਰੇ ਆਏ ਗੁਰੂ ਰਾਮਦਾਸ ਜੀ ਨੇ ਕਿਹਾ ਇਹ ਗੁਰਦੁਆਰਾ ਪਾਠਸ਼ਾਲਾ ਜਿੱਥੇ ਜਿਵੇਂ ਪਾਠਸ਼ਾਲਾ ਵਿੱਚ ਮਦਰਸੇ ਵਿੱਚ ਗੁਰੂਕੋਲ ਚ ਸਕੂਲ ਚ ਆਏ ਬੱਚੇ ਨੇ ਹਰ ਰੋਜ਼ ਨਵਾਂ ਸਬਕ ਸਿੱਖਣਾ ਨਵੇਂ ਹੁਕਮਨਾਮੇ ਦਾ ਮਤਲਬ ਇਹ ਸੀ ਕਿ ਸਿੱਖ ਆਵੇ ਤੇ ਰੋਜ਼ ਗੱਲ ਸਮਝ ਕੇ ਜਾਏ ਗੁਰੂ ਨੇ ਕੀ ਕਿਹਾ ਫਿਰ ਮੈਂ ਬੇਨਤੀ ਕਰਨ ਲੱਗਾ ਉਸੇ ਵਿਸ਼ੇ ਤੇ ਕਿ ਸਤਿਗੁਰਾਂ ਨੇ ਇਹ ਬਖਸ਼ਿਸ਼ ਕੀਤੀ ਕਿ ਲਬਜ਼ ਉਹਨਾਂ ਕਹਿਆ ਵੀ प्रथमे ਮਤਾ ਜੇ ਪਤਰੀ ਚਲਾਮੂ ਦੁਤੀਏ ਮਤਾ ਦੁ ਮਾਨਕ ਪੰਚਾਉ ਤ੍ਰਿਤਿਏ ਮਤਾ ਕਿਛ ਕਰੋ ਉਪਾਇਆ ਕੁਝ ਕਰੋ ਮਹਾਰਾਜ ਕਹਿੰਦੇ ਮੈਂ ਸਭ ਕੀ ਛੋੜ ਪ੍ਰਭ ਤੂੰ ਹੀ ਤਿਆਜਾਂ ਤੂੰ ਤਾਂ ਮੈਂ ਸਭ ਕੋ ਸਭ ਛੱਡ ਦਿੱਤੇ ਸਿਰਫ ਤੂੰ ਹੀ ਤੇ ਵਾਪਰਿਆ ਕੀ ਸਤਗੁਰਾਂ ਦਾ ਸ਼ਬਦ ਸੋਲੀ ਤੇ ਨਾਰਾਇਣ ਰਾਖ ਉਹਨੇ ਰੱਖ ਲਿਆ ਜਿਹੜਾ ਮੇਰੇ ਨਾਲ ਸੀ ਹੁਣ ਇਸ ਨੁਕਤੇ ਨੂੰ ਮੇਰੇ ਸੁਣੋ ਸੁਲੀ ਕੋਲ ਕਿੰਨੀ ਫੌਜ ਕਿੰਨਾ ਲਾਮ ਲਸ਼ਕਰ ਉਹਨੇ ਕਿਹਾ ਕੱਲ ਸ਼ਾਮ ਤੱਕ ਗੁਰੂ ਅਰਜੁਨ ਦੇ ਬਾਰੇ ਕਹਿੰਦਾ ਖਤਮ ਬਸ ਅੱਜ ਸ਼ਾਮ ਤੱਕ ਹੈ ਜਦੋਂ ਦੂਜੀ ਸ਼ਾਮ ਆਈ ਉਹਨੀ ਦੇਰ ਤੱਕ ਸੁਲੀ ਸੜ ਕੇ ਫੁਲੜੀ ਬਣ ਚੁੱਕਾ ਸੀ ਮੈਂ ਫੁਲੜੀ ਸ਼ਬਦ ਵਰਤਿਆ ਹੈ ਫੁਲੜੀ ਸ਼ਬਦ ਸਮਝਣਿਆ ਨਾ ਜੀ ਪਹਿਲਾਂ ਫੁਲੜੀਆਂ ਦਾ ਪ੍ਰਸ਼ਾਦ ਮਿਲਦਾ ਹੁੰਦਾ ਸੀ ਇੱਥੋਂ ਦੇ ਨਿਆਣਿਆਂ ਨੂੰ ਪਤਾ ਫੁਲੜੀਆਂ ਕੀ ਨੇ ਤੇ ਸਾਡੇ ਬਾਣੀਆਂ ਹੁੰਦਾ ਸੀ ਉਹ ਦੋਨੋਂ ਭੋਜਨ ਕਹਿੰਦਾ ਸੀ ਨਿੱਕੇ ਹੁੰਦੇ ਆ ਉਹ ਨਾਲੇ ਵਿੱਚ ਦਾਲ ਸੇਵੀਆਂ ਪਾ ਦਿੰਦਾ ਸੀ ਲੋਨ ਵਾਲੀਆਂ ਨਾਲੇ ਮਿੱਟੀਆਂ ਭੁਲੜੀਆਂ ਪਾ ਦਿੰਦਾ ਸੀ ਤਪ ਗਿਆ ਜੀ ਉਹ ਉਹ ਕਿਹੜੀ ਖੇਡ ਵਾਪਰੀ ਮੈਂ ਅਰਜ਼ ਕਰਾਂਗਾ ਕਿ ਤੁਰਿਆ ਜਾ ਰਿਹਾ ਹੈ ਦਰਬੇਸ਼ ਮੈਂ ਥੋੜੀਆਂ ਜਿਹਾ ਉਦਾਹਰਨਾ ਲੈ ਰਿਹਾ ਅੱਜ ਸਿਰਫ ਇੱਕੋ ਗੱਲ ਤੇ ਜ਼ੋਰ ਦੇਣਾ ਸੁਚੱਜੀ ਹੋਵੇ ਜਿਹਨੂੰ ਰੱਬ ਤੇ ਬਰੋਸਾ ਹੈ ਤੂੰ ਨਾ ਸਭ ਕੋਲ ਨਾਲ ਕਹੇ ਜੇ ਤੂੰ ਕੋਈ ਨਹੀਂ ਤੇ ਕੁਝ ਵੀ ਨਹੀਂ ਸੱਚੇ ਕਿ ਤੇਰੇ ਕਰਕੇ ਮੇਰੀ ਕੀਮਤ ਹੈ ਜੇ ਤੁਸੀਂ ਨਹੀਂ ਤੇ ਸਾਡੀ ਕੀਮਤ ਕੀ ਜੋ ਮਰਜੀ ਕਰੀ ਜਾਈਏ ਬਸੰਤ ਸਵਰਗ ਲੋਕ ਹੈ ਜਿਤ ਜਿਤ ਤੇ ਪ੍ਰithvi ਨਵਖੰਡ ਹੈ ਬਿਸਰੰਤ ਆਰ ਗੋਪਾਲ ਨਾਨਕ ਤੇ ਪ੍ਰਾਣੀ ਉद्याਨ ਪਰਮਣ ਹੈ ਕਦੀ ਬਸੰਤ ਬਸੰਤ ਅਰਥੇ ਵਸਦਾ ਹੋਵੇ ਲੋਕੀ ਸਵਰਗ ਲਈ ਤਰਲੇ ਲੈਂਦੇ ਆ ਗੁਰੂ ਅਰਜੁਨ ਦੇਵ ਕਹਿੰਦੇ ਜੇ ਬੰਦਾ ਸਵਰਗ ਵਿੱਚ ਵੀ ਰਹਿੰਦਾ ਹੋਵੇ ਸਾਰੀ ਪ੍ਰਿਥਵੀ ਜਿੱਤੀ ਹੋਵੇ ਜੇ ਰੱਬ ਨਾਲ ਕੋਈ ਨਹੀਂ ਨਾ ਜਿੱਤੇ ਰੱਖਿਓ ਨਰਕਾਂ ਦਾ ਕੋੜੀ ਬੰਦਾ ਹੈ ਦਰਵੇਸ਼ ਤੁਰਿਆ ਜਾ ਰਿਹਾ ਤੇ ਮਾਨਮਤੀ ਔਰਤ ਆਪਣੇ ਮਕਾਨ ਦੀ ਛੱਤ ਉੱਤੇ ਮਹਿਲ ਤੇ ਟਹਿਲਦੀ ਪਈ ਸੀ ਜੋ ਵਿਦਵਾਨ ਕਹਿੰਦਾ ਇੰਨੇ ਕੀ ਕੀਤਾ ਜੀ ਪਾਣ ਚਬਾਰੀ ਸੀ ਇਲਤ ਕੀਤੀ ਉਤੋਂ ਪਾਣ ਦਾ ਜਿਹੜਾ ਛਿਲਕਾ ਸੀ ਕਈ ਲਾਜਵਰ ਵਰਦਿੰਦਾ ਫੋਗ ਜਿਹੜਾ ਸੀ ਉਹ ਫਕੀਰ ਦੇ ਸਿਰ 'ਚ ਜਾਣ ਕੇ ਸਰ ਦਿੱਤਾ ਮੂੰਚੋ ਕੱਢ ਕੇ ਨਾ ਉਦੇ ਸਿਰ ਚ ਮਾਰਿਆ ਛਿਰ ਜੀ ਇਲਤ ਕੀਤੀ ਜਦੋਂ ਉਹਦੇ ਸਿਰ ਚ ਕੋਈ ਚੀਜ਼ ਵੱਜੀ ਉਹਦੇ ਮਨ ਚ ਆਇਆ ਵੇਖਿਆ ਵੀ ਕੌਣ ਹੈ ਉੱਤੇ ਉਹਨੇ ਧਿਆਨ ਦਿੱਤਾ ਵੀ ਕਿਹੜੀ ਚੀਜ਼ ਦੇਖਵੀਂ ਭਾਵੇਂ ਥੋੜੀ ਜਿਹੀ ਸਵਰਜ ਤੇ ਕੀਤੀ ਉਹ ਹੱਸਦੀ ਪਈ ਸੀ ਫਕੀਰ ਨੇ ਸਿਰਫ ਗਹਿਰੀ ਨਜ਼ਰ ਨਾਲ ਦੇਖਿਆ ਦਰवेश ਨੇ ਤੇ ਯਾਦ ਰੱਖਿਓ ਦਰवेश ਦਾ ਲਬਜ਼ੀ ਅਰਥ ਵੀ ਇਹ ਵੇ ਜਿਹੜਾ ਆਪਣੇ ਮਹਿਬੂਬ ਦੇ ਦਰ ਤੇ ਲਟਕਿਆ ਹੈ ਅਸਲ ਚ ਪਰਸ਼ੀਨ ਸ਼ਬਦੇ ਦਰਵੇਜ਼ ਪੰਜਾਬੀ ਚ ਬਣ ਗਿਆ ਦਰਵੇਸ਼ ਦਰ ਅਵੇਜ਼ ਦਾ ਅਰਥ ਹੈ ਜਿਹੜਾ ਬੂਏ ਉੱਤੇ ਲਟਕਿਆ ਉਹਨੂੰ ਦਰਵੇਸ਼ ਕਹਿੰਦੇ ਆ ਉਹ ਦਰਵੇਸ਼ ਨੇ ਸਿਰਫ ਔਰਤ ਵੱਲ ਦੇਖਿਆ ਉਹਨੇ ਇੰਨਾ ਗੁੱਸਾ ਕੀਤਾ ਵੀ ਮੰਗਤੇ ਦੀ ਕਿ ਤਾਕਤ ਮੇਰੇ ਵੱਲ ਦੇਖੇ ਜਦੋਂ ਬੰਦੇ ਦਾ ਪੈਸਾ ਵੱਧ ਜਾਂਦਾ ਨਾ ਉਹਦੇ ਚੇਤੇ ਰੱਖਿਓ ਟੱਚ ਮੋਬਾਈਲ ਬਣ ਜਾਂਦਾ ਜਦੋਂ ਪੈਸਾ ਨਹੀਂ ਹੁੰਦਾ ਉਦੋਂ ਸਭ ਕੁਝ ਸੁਣੀ ਜਾਂਦਾ ਜਿੱਦਣ ਪੈਸਾ ਤੇ ਸਟੇਟਸ ਆ ਜਾ ਉਹਦੋਂ ਇੰਨੀ ਕੌਮ ਵਧ ਜਾਂਦੀ ਏ ਮੈਂ ਟੱਚ ਪਾਉਣ ਕਿਹਾ ਨਾ ਹੱਥ ਲਾਹੀਂ ਕਦਮ ਚੱਲ ਨਾ ਪੈਂਦਾ ਬਰਦਾਸ਼ਤ ਨਹੀਂ ਹੁੰਦਾ ਇਤੋਂ ਮੈਨੂੰ ਕੋਈ ਕਹੇ ਉਹਦੇ ਮਾਨਸੇ ਨੇ ਕੀ ਕਹਿ ਦੇ ਫਕੀਰ ਦੀ ਬਣ ਜੀ ਉਹਨੇ ਘਰ ਵਾਲੇ ਕੋਲ ਉੱਤੇ ਸੀ ਬੈਠਾ ਨੇ ਕਿਹਾ ਤੇ ਕਾਹਦਾ ਪੈਸਾ ਕਾਦੀ ਤੇਰੀ ਚੌਧਰ ਆ ਲੰਗਦਾ ਹੋਇਆ ਮੰਗਤਾ ਮੇਰੇ ਵੱਲ ਛਾਤੀ ਮਾਰ ਗਿਆ ਤਾਂ ਕਿ ਉਹ ਜੇ ਮੈਂ ਪਾਣ ਸਿਰ ਤੇ ਸੜ ਦਿੱਤਾ ਉਹ ਜੋਰੂ ਦਾ ਗੁਲਾਮ ਉਤਰਿਆ ਹੱਥੋਂ ਦੇ ਸੀ ਡੰਡਾ ਜੀ ਉਹ ਫਕੀਰ ਤੁਰਿਆ ਜਾ ਰਿਹਾ ਸੀ ਉਹਨੇ ਪੂਰੇ ਜ਼ੋਰ ਨਾਲ ਡੰਡਾ ਉਹਦੇ ਸਿਰ 'ਚ ਮਾਰਿਆ ਡੰਡਾ ਵੱਜਿਆ ਉਹਦਾ ਸਿਰ ਖੁੱਲ ਗਿਆ ਜੀ ਫਕੀਰ ਦਾ ਦਰवेश ਦਾ ਖੂਨ ਨਿਕਲਿਆ ਉਹਨੇ ਹੱਥ ਨਾਲ ਉੱਥੇ ਬਹਿ ਗਿਆ ਜਿਵੇਂ ਚੱਕਰ ਜਿਹਾ ਆ ਗਿਆ ਬੰਦੇ ਨੂੰ ਉੱਥੇ ਬਹਿ ਗਿਆ ਤੇ ਉਂਗਲਾਂ ਨਾਲ ਹੱਥ ਲਾ ਕੇ ਉਹਤੇ ਹੱਥ ਦੀਆਂ ਉਂਗਲਾਂ ਖੂਨ ਲੱਗ ਗਿਆ ਨਾਲੇ ਵੇਖੀ ਜਾ ਨਾਲੇ ਮੁਸਕਰਾਈ ਜਾ ਕਹਿੰਦਾ ਵਾਹ ਜੀ ਨਵੀਂ ਕਿਰਪਾ ਕਰ ਦਿੱਤੀ ਆ ਵਾਹ ਉਹ ਬੰਦਾ ਮਾਰ ਕੇ ਦੌੜ ਗਿਆ ਪਿਛਾਂ ਆਪਣੀ ਘਰ ਵਾਲੇ ਨੂੰ ਦੱਸਣ ਲਈ ਵੇਖ ਜਿੰਨੇ ਤੇਰੇ ਵੱਲ ਝਾਤੀ ਮਾਰੀ ਮੈਂ ਸਿਰ ਪਾੜ ਦਿੱਤਾ ਜਦੋਂ ਮਕਾਨ ਦੀ ਛੱਤ ਤੇ ਪਹੁੰਚਿਆ ਅਖੀਰ ਵਾਲੇ ਸਤਹਿ ਤੇ ਪੌੜੀ ਤੇ ਗਿਆ ਪੈਰ ਵਿਸਲਿਆ ਸਿਰ ਪਰਨੇ ਥੱਲੇ ਡਿੱਗਿਆ ਨਾਲ ਹੀ ਗਾਟਾ ਟੁੱਟ ਗਿਆ ਤੇ ਤੜਫ ਲੱਗ ਪਿਆ ਗਾਟਾ ਸਮਝ ਗਿਆ ਨਾ ਹਾਂ ਇਹ ਵੀ ਮੈਂ ਪੁਰਾਣੀ ਜਾਣ ਜਾਣ ਕੇ ਸ਼ਬਦ ਬੋਲਣਾ ਮੇਰੀ ਬੇਨਤੀ ਹੈ ਤੁਹਾਨੂੰ ਚੇਤੇ ਆ ਜਾਣ ਉਹਦੀ ਗਿੱਚੀ ਟੁੱਟ ਗਈ ਜੀ ਗਰਦਨ ਜਦੋਂ ਡਿੱਗਾ ਤੜਵੇ ਉਨੀ ਚਰਨੋਂ ਉਹਦਾ ਵੀ ਪਾਰਾ ਥੋੜਾ ਜਿਹਾ ਹਉਮੇ ਦਾ ਥੱਲੇ ਆ ਗਿਆ ਠੰਡੀ ਹੋ ਗਈ ਉਹ ਆ ਕੇ ਦਰਵੇਸ਼ ਨੂੰ ਕਹਿੰਦੀ ਬਖਸ਼ ਦੇ ਘਰ ਵਾਲੇ ਕੋਲ ਨਹੀਂ ਗਈ ਬਖਸ਼ ਦੇ ਉਹ ਕਹਿੰਦਾ ਤੂੰ ਕੌਣ ਬੀਬਾ ਤੂੰ ਕੌਣ ਹੈ ਕਹਿੰਦੀ ਮੈਂ ਉਹ ਜਿਹਨੇ ਤੇਰੇ ਤੇ ਸਿਰ 'ਚ ਪਾਣ ਸਟਿਆ ਸੀ ਉਹ ਕਹਿੰਦਾ ਮੈਂ ਤੇ ਤੈਨੂੰ ਜਾਣਦਾ ਹੀ ਨਹੀਂ ਵੇਖੋ ਦੀ ਬਿਰਤੀ ਕਹਿੰਦੀ ਨਹੀਂ ਮੈਂ ਹਾਂ ਉਹ ਜਿਹੜਾ ਤੁਹਾਡੇ ਸਿਰ 'ਚ ਡੰਡਾ ਮਾਰ ਕੇ ਗਿਆ ਉਹ ਮੇਰਾ ਮਾਲਕ ਹੈ ਉਹ ਤਰਫ ਦਾ ਪਿਆ ਡਿੱਗ ਪਿਆ ਬਖਸ਼ ਦੇ ਉਹ ਕਹਿੰਦਾ ਅੱਛਾ ਅੱਛਾ ਤੇਰਾ ਮਾਲਕ ਏ ਕਹਿੰਦੀ हां ਕਹਿੰਦਾ ਕਿ ਫਕੀਰ ਕਹਿੰਦਾ ਮੈਨੂੰ ਬਖਸ਼ ਦੇ ਉਹ ਕਹਿੰਦੀ ਮੈਂ ਮਖੀਮਾ ਮੰਗਣਾ ਹੀ ਤੈਨੂੰ ਕੀ ਬਖਸ਼ ਦਿਆਂ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਇਹ ਮਾਲਕਾਂ ਮਾਲਕਾਂ ਦਾ ਝਗੜਾ ਹੈ ਧਿਆਨ ਨਾਲ ਸੁਣੋ ਜਾਂ ਤੂੰ ਤਾਂ ਮੈਂ ਸਭ ਕੁ ਮੈਂ ਕਹਾਣੀ ਸਾਖੀ ਤਾਂ ਲੈ ਰਿਹਾ ਵੀ ਗੱਲ ਪੱਕੀ ਹੋ ਜਾ ਆਪਣੀ ਵੀ ਸਜਜੀ ਕੌਣ ਹੈ ਕਹਿੰਦਾ ਮੇਰਾ ਕੋਈ ਕਸੂਰ ਨਹੀਂ ਉਹ ਮਾਲਕਾਂ ਦਾ ਕਸੂਰ ਹੈ ਉਹ ਕਹਿੰਦੀ ਮੈਂ ਸਮਝੀ ਨਹੀਂ ਕਹਿ ਲੱਗੀ ਤੈਨੂੰ ਕਹਿੰਦਾ ਤੈਨੂੰ ਸਿਰਫ ਆਪਣੇ ਇਸ ਬੰਦੇ ਮਾਲਕ ਤੇ ਭਰੋਸਾ ਹੈ ਚੇਤੇ ਰੱਖੀ ਮੈਂ ਤੁਰਿਆ ਕੱਲਾ ਫੇਰ ਨਾ ਮੇਰੇ ਪਿੱਛੇ ਵੀ ਕੋਈ ਮਾਲਕ ਹੈ ਤੇਰੇ ਮਾਲਕ ਦੀਆਂ ਬਾਹਾਂ ਵਿੱਚ ਤਾਕਤ ਹੈ ਉਹ ਸਿਰਫ ਮੇਰਾ ਸਿਰ ਪਾੜ ਸਕਦਾ ਹੈ ਮੇਰੇ ਮਾਲਕ ਕੋਲੇ ਨਹੀਂ ਤਾਕਤ ਤੇ ਉਹ ਤੇਰੇ ਮਾਲਕ ਨੂੰ ਧਰਤੀ ਤੋਂ ਚੁੱਕ ਕੇ ਲੈ ਗਿਆ ਕਸੂਰ ਮੇਰਾ ਕੋਈ ਨਹੀਂ ਬਸ ਜਿਹ ਮਾਲਕ ਮਾਰੀ ਜਿਹਦਾ ਤਗੜਾ ਸੀ ਉਹ ਲੈ ਗਿਆ ਇਹ 4 6 17 ਨੇ ਜੀ ਉਰਦੂ ਦੀਆਂ ਉਹ ਫਕੀਰ ਕਹਿੰਦਾ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ ਉਹਨੇ ਤੇਰਾ ਪਾਕੇ ਲੈਣਾ ਸੀ ਰਹਿਤ ਸਮਝ ਗਿਆ ਨਾ ਤੇਰੇ ਮਾਲਕ ਕੋ ਤੇਰੀ ਰਿਆਇਤ ਜ਼ਰੂਰ ਥੀ ਮੇਰੇ ਮਾਲਕ ਕੋ ਮੇਰੀ ਹਮਾਇਤ ਜ਼ਰੂਰ ਥੀ ਤੇਰਾ ਮਾਲਕ ਆਇਆ ਉਹ ਸੱਟ ਪਟਾ ਗਿਆ ਫਿਰ ਮੇਰੇ ਮਾਲਕ ਕੋ ਵੀ ਖਿਆਲ ਆ ਗਿਆ ਜਿਸ ਕੇ ਸਿਰ ਉਪਰ ਤੂੰ Swami ਸੌਦੂ ਕੈਸਾ ਪਾਵੇ बोल न जाना माया मद माता मरना चेतना वह तेरे मालक को तेरी रियायत जरूर थी मेरे मालिक को मेरी खमायत जरूर थी तेरा मालिक आया वो सट पटा गया याद रखियो तेरा मालिक आया वो सट पटा गया मेरे फिर मेरे मालक को भी ख्याल आ गया तेरा मालिक आया वो डंडा लगा गया मेरा मालिक आया वो लेखा चुका गया ਮੈਂ ਕਿ ਬੇਨਤੀ ਕਰਾਂਗਾ ਰੱਬ ਵੱਡਾ ਮਾਲਕ ਕਿਹੜਾ ਗੁਰੂ